ਮਿੰਟ ਦੀ ਦੇਰੀ ਨਾਲ ਇਹ ਪਹੁੰਚੀ ਆ ਜੀ। ਆਪਾਂ ਪਹੁੰਚੇ ਹੋਏ ਧੂਰੀ ਦੇ ਰੇਲਵੇ ਸਟੇਸ਼ਨ ਤੇ, ਆਪਣਾ ਸਫ਼ਰ ਰਹੇਗਾ। ਸੋ ਆਪਾਂ ਧੂਰੀ ਜੰਕਸ਼ਨ ਰੇਲਵੇ ਸਟੇਸ਼ਨ ਤੇ ਪਹੁੰਚ ਗਏ ਹਾਂ। ਆਪਣਾ ਸਫ਼ਰ ਹੋਏਗਾ ਅੱਜ ਸਰਬੱਤ ਦਾ ਭਲਾ ਟ੍ਰੇਨ ਦੇ ਵਿੱਚ, ਜੋ ਕਿ ਦਿੱਲੀ ਤੋਂ ਲੋਹੀਆਂ ਖਾਸ ਤੱਕ ਚੱਲਦੀ ਆ। ਆਪਾਂ ਉਹਦੇ ਵਿੱਚ ਸਫ਼ਰ ਕਰਾਂਗੇ। ਸੋ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ YouTube channel ਦੇ ਨਵੇਂ ਬਲੌਗ ਦੇ ਵਿੱਚ। ਅੱਜ ਦਾ ਆਪਣਾ ਸਫ਼ਰ ਹੈਗਾ ਸਰਬੱਤ ਦਾ ਭਲਾ 22479 ਜਿਹੜੀ ਟ੍ਰੇਨ ਆ, ਦਿੱਲੀ ਤੋਂ ਚੱਲਦੀ ਆ ਹਰ ਰੋਜ਼ ਇਹ। ਤੇ ਆਪਾਂ ਤੁਹਾਡੇ ਨਾਲ ਸਾਰੀ ਟ੍ਰੇਨ ਦੀ ਪ੍ਰੋਪਰ ਗੱਲ ਵੀ ਕਰਾਂਗੇ। ਆਪਾਂ ਧੂਰੀ ਦੇ ਰੇਲਵੇ ਸਟੇਸ਼ਨ ਤੇ ਪਹੁੰਚੇ ਹੋਏ ਹਾਂ। ਇਹ ਹੈ ਧੂਰੀ ਦਾ ਰੇਲਵੇ ਸਟੇਸ਼ਨ। ਧੂਰੀ ਦੇ ਸਟੇਸ਼ਨ ਕੋਡ ਦੀ ਗੱਲ ਕਰੀ ਤਾਂ ਇਹਦਾ ਸਟੇਸ਼ਨ ਕੋਡ ਹੈ DUI station code ਆ ਜੀ। ਚੱਲਦੇ ਹਾਂ ਆਪਾਂ ਅੰਦਰ। ਤੇ ਇਹ ਜਿਹੜੀ ਟ੍ਰੇਨ ਆ, ਉਹ ਜਿਹੜੀ ਇਹ ਟ੍ਰੇਨ ਆ ਸੋਮਵਾਰ ਤੇ ਸ਼ੁੱਕਰਵਾਰ ਨਹੀਂ ਚੱਲਦੀ, ਬਾਕੀ ਸਾਰੇ ਦਿਨ ਚੱਲਦੀ ਆ ਜੀ। ਚੱਲਦੇ ਹਾਂ ਆਪਾਂ ਅੰਦਰ। ਸਾਹਮਣੇ ਖੱਬੇ ਹੱਥ ਤੁਹਾਡੀ ਘਰ ਅਤੇ ਐਕਸਰੇ ਮਸ਼ੀਨ, ਤੇ ਇੱਧਰ ਹੈ ਸਹਿਯੋਗ ਅਤੇ ਟਿਕਟ ਘਰ ਧੂਰੀ ਦਾ। ਤੇ ਸਾਹਮਣੇ ਯਾਤਰੀ ਜਿਹੜੀ ਟਿਕਟਾਂ ਲੈ ਰਹੇ ਨੇ। ਇਸ ਤਰ੍ਹਾਂ ਦਾ ਇਹ ਬਣਿਆ ਹੋਇਆ। ਇੱਧਰ ਹੈ ਵੇਟਿੰਗ ਹਾਲ। ਸਾਹਮਣੇ ਦਰਵੇਸ਼ ਜੀ ਬੈਠੇ, ਸਵਾਰੀਆਂ ਬੈਠੀਆਂ ਨੇ ਉਡੀਕ ਦੇ ਵਿੱਚ। ਟ੍ਰੇਨ ਆਪਣੀ ਸਰਬੱਤ ਦਾ ਭਲਾ ਆਉਣ ਵਾਲੀ ਹੈ। 1 ਨੰਬਰ ਪਲੇਟਫਾਰਮ ਤੇ ਦਾ ਟਾਈਮ ਆ 11:22 ਦਾ, ਤੇ ਆਪਾਂ ਇਸ ਵਿੱਚ ਟ੍ਰੇਨ ਦੇ ਵਿੱਚ ਚੱਲਾਂਗੇ। ਸੋ ਆਪਾਂ ਵੀ ਇੰਤਜ਼ਾਰ ਕਰ ਰਹੇ ਹਾਂ ਟ੍ਰੇਨ ਦੀ। ਧੂਰੀ ਦਾ ਪਲੇਟਫਾਰਮ ਨੰਬਰ 1, ਇੱਥੇ ਆਪਣੀ ਜਿਹੜੀ ਉਹ ਟ੍ਰੇਨ ਆਣੀ ਹੈਗੀ ਆ। ਤੁਸੀਂ ਦੇਖੋਗੇ ਕਾਫੀ ਪੁਰਾਣਾ ਸਟੇਸ਼ਨ ਆ। ਸਾਹਮਣੇ ਵੀ ਜਿਹੜਾ ਪਲੇਟਫਾਰਮ ਆ ਨੀਵਾਂ ਵਾ, ਤੇ ਆਹ ਵੀ ਨੀਵਾਂ, ਇੱਥੋਂ ਆ ਕੇ ਕੁਛ ਸ਼ੁਰੂ ਹੁੰਦਾ ਉੱਚਾ। ਤੁਸੀਂ ਦੇਖ ਰਹੇ ਹੋ ਨਾ ਉਚਾਈ ਆ ਗਈ ਜਿੱਥੇ ਮੈਂ ਖੜਾ ਹਾਂ ਇਸ ਵੇਲੇ। ਤੇ ਕੋਈ ਅਨਾਉਂਸਮੈਂਟ ਹੋਈ ਹੈ, ਸ਼ਾਇਦ ਆਪਣੀ ਗੱਡੀ ਦੇ ਨਾਲ ਹੋਈ ਹੋਵੇ। ਉਹ ਤੁਹਾਨੂੰ ਇਸ ਤੋਂ ਪਤਾ ਲੱਗ ਗਿਆ ਹੋਣਾ ਵੀ ਕਾਫੀ ਪੁਰਾਣਾ ਆ। ਦੇਖੋ ਇੱਥੋਂ ਨਾ ਜੋੜ ਲਾਇਆ ਹੋਇਆ, ਇੱਥੋਂ ਫਿਰ ਉੱਚਾ ਹੋ ਜਾਂਦਾ, ਲਾਈਨ ਘਟ ਗਈ ਨਾ ਦਿਖਣੀ। ਆਹ ਦੇਖੋ ਇੱਧਰ ਨੂੰ ਜਾਂਦੇ ਹਾਂ ਤਾਂ ਹੋਰ ਉੱਚਾ ਹੋ ਗਿਆ। ਇਹ ਥੋੜ੍ਹਾ ਜਿਹਾ ਹਿੱਸਾ ਜਿਹੜਾ ਉਹ ਬੋਰਡ ਤੱਕ ਉੱਚਾ ਹੈਗਾ। ਆਪਣੀ ਟ੍ਰੇਨ ਸਰਬੱਤ ਦਾ ਭਲਾ ਧੂਰੀ ਰੇਲਵੇ ਸਟੇਸ਼ਨ 20 ਮਿੰਟ ਦੀ ਦੇਰੀ ਨਾਲ ਇਹ ਪਹੁੰਚੀ ਆ ਜੀ। ਇਹ ਦਿੱਲੀਓਂ ਇਹਦਾ ਟਾਈਮ ਹੈਗਾ 7 ਵਜੇ ਸਵੇਰੇ ਤੇ 2:50 ਤੇ ਪਹੁੰਚਦੀ ਹੈ ਲੋਹੀਆਂ ਖਾਸ ਦਿੱਲੀ। ਔਰ ਇਹਦੇ ਜਿਹੜਾ ਕਿਲੋਮੀਟਰ ਆ ਉਹ 437 ਕਿਲੋਮੀਟਰ ਤੈਅ ਕਰਕੇ ਇਹ ਦਿਨ ਦਿਨ ਦੀ ਜਿਹੜੀ ਟ੍ਰੇਨ ਆ ਜੀ। ਸੋ ਰਸ਼ ਬੜਾ ਇਸ ਟ੍ਰੇਨ 'ਚ। ਇਹ ਹੈ ਏਸੀ ਕੋਚ। ਚਲੋ ਦੇਖਦੇ ਹਾਂ।
कोई फोन किया था ना पंडित जी ने।
ਸੋ ਆਪਣੀ ਧੂਰੀ ਸਟੇਸ਼ਨ ਤੋਂ ਟ੍ਰੇਨ ਸਰਬੱਤ ਦਾ ਭਲਾ ਚੱਲ ਚੁੱਕੀ ਆ। ਸੋ ਆਪਣੀ ਜਿਹੜੀ ਟ੍ਰੇਨ ਹੈ ਲੁਧਿਆਣੇ ਜਾ ਕੇ ਰੁਕੂਗੀ ਤੇ ਇਹਦਾ ਕੋਈ ਵਿੱਚ ਸਟੇਸ਼ਨ ਜਿਵੇਂ ਮਲੇਰਕੋਟਲਾ ਹੈਗਾ, ਗਿੱਲ ਹੈਗਾ, ਕੋਈ ਹੋਰ ਅਹਿਮਦਗੜ੍ਹ ਹੈਗਾ, ਉੱਥੇ ਇਹ ਸਟੇਸ਼ਨ ਦੇ ਉੱਤੇ ਨਹੀਂ ਰੁਕੇਗੀ। ਸੋ ਆਪਾਂ ਸਕਿਪ ਕਰ ਰਹੇ ਹਾਂ ਮਲੇਰਕੋਟਲਾ, ਤੁਸੀਂ ਵੇਖ ਰਹੇ ਹੋ। ਤੁਸੀਂ ਯਾਤਰਾ ਕਰ ਰਹੇ ਹੋ ਸਰਬੱਤ ਦਾ ਭਲਾ ਟ੍ਰੇਨ ਦੇ ਵਿੱਚ, ਜੋ ਕਿ ਦਿੱਲੀ ਤੋਂ ਲੋਹੀਆਂ ਖਾਸ ਤੱਕ ਚੱਲਦੀ ਆ। ਤੇ ਜਿਹੜੀ ਆਪਾਂ ਇਹਦੇ ਪਿਛੋਕੜ ਦੀ ਗੱਲ ਕਰੀਏ ਤਾਂ ਇਹ ਟ੍ਰੇਨ ਦਸੰਬਰ 2019 ਦੇ ਵਿੱਚ ਸ਼ੁਰੂ ਹੋਈ ਸੀ। ਦਿੱਲੀ ਤੋਂ ਲੈ ਕੇ ਲੋਹੀਆਂ ਖਾਸ ਤੱਕ ਇਹਨੇ ਜਿਹੜੀ ਆ ਆਪਣੀ ਯਾਤਰਾ ਕੀਤੀ ਸੀ। ਇਹ ਹੈ ਘੁੰਗਰਾਣਾ ਰੇਲਵੇ ਸਟੇਸ਼ਨ, ਆਪਾਂ ਸਕਿਪ ਕਰ ਰਹੇ ਹਾਂ।
ਰੇਲਵੇ ਸਟੇਸ਼ਨ ਤੇ ਦੇਖ ਰਹੇ ਹੋ, ਇਹਦਾ ਵੈਸੇ ਸਟਾਪੇਜ ਨਹੀਂ ਹੈਗਾ, ਇੱਥੇ ਰੁਕ ਗਈ ਆ।
ਆਨੇ ਵਾਲਾ ਹੈ, यहीं खड़ी हो जाओ।
बैठ जाना अभी।
आ गया 5-10 मिनट।
ਤੁਸੀਂ ਲੁਧਿਆਣਾ ਦਾ ਤੁਹਾਨੂੰ ਬਾਹਰਲਾ ਏਰੀਆ ਦਿਖਾ ਰਹੇ ਹਾਂ, ਕਿੰਨਾ ਗੰਦ ਪਿਆ ਦੇਖੋ ਧੂਰੀ ਲਾਈਨ ਦੇ ਉੱਤੇ।
ਧੂਰੀ ਲਾਈਨ ਹੈ।
ਕਿਤਨਾ ਗੰਦ ਪਿਆ।
ਬਹੁਤ ਗੰਦ ਪਿਆ ਜੀ, ਸਿੱਟ ਰੱਖਿਆ ਦੇਖੋ। ਇਹ ਤੁਸੀਂ ਵੇਖ ਰਹੇ ਹੋ ਕਿ ਹਾਲਾਤ ਲੁਧਿਆਣੇ ਦੇ। ਆਹ ਦੇਖੋ ਕੂੜੇ ਦੇ ਡੰਪ। ਹਾਂਜੀ, ਇੱਧਰ ਵੀ ਦੇਖੋ ਕਿੰਨਾ ਕੂੜਾ ਜਿਹੜਾ ਸੁੱਟਿਆ ਹੋਇਆ। ਸੜਕ ਸਾਫ਼ ਹੋਣੀ ਆ ਤੇ ਅੰਦਰਲੇ ਪਾਸੇ ਗੰਦ ਪਾਇਆ, ਬਹੁਤ ਬੁਰਾ ਹਾਲ। ਆਹ ਦੇਖੋ, ਜਿਨ੍ਹਾਂ ਨੇ ਬਾਹਰ ਐਨਕਰੋਚਮੈਂਟ ਕਰੀ ਸੀ ਨਾ, ਸਾਰੀ ਧੂਰੀ ਲਾਈਨ ਦੇ ਉੱਤੇ ਢਾਹ ਤੀ ਆ। ਦੇਖੋ ਸੱਜੇ ਖੱਬੇ ਸਾਰਾ ਤੁਸੀਂ ਦੇਖ ਸਕਦੇ ਹੋ, ਬੇਘਰ ਕਰਤੇ ਲੋਕ। ਇਹ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਲੁਧਿਆਣਾ ਤੇ ਆਪਾਂ ਇੱਥੇ ਨੇੜੇ ਤੇੜੇ ਪਹੁੰਚ ਗਏ ਹਾਂ, ਬਿਲਕੁਲ ਸਟੇਸ਼ਨ ਦੇ ਕੋਲ ਪਹੁੰਚ ਗਿਆ। ਉੱਪਰ ਜੀਟੀ ਰੋਡ ਜਾ ਰਹੀ ਆ। ਸੋ ਜਗਰਾਉਂ ਪੁਲ ਲੁਧਿਆਣਾ ਸਟੇਸ਼ਨ ਦੇ ਨੇੜੇ ਆਪਾਂ ਪਹੁੰਚ ਗਏ ਹਾਂ। ਸੋ ਅੱਧਾ ਘੰਟੇ ਦੀ ਦੇਰੀ ਨਾਲ ਇਹ ਟ੍ਰੇਨ ਆਪਣੀ ਚੱਲ ਰਹੀ ਆ। ਤੋ 328 ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਇਹ ਆਪਣੀ ਟ੍ਰੇਨ ਲੁਧਿਆਣਾ ਦੇ ਰੇਲਵੇ ਸਟੇਸ਼ਨ ਤੇ ਪਹੁੰਚਣ ਵਾਲੀ ਆ ਜੀ। ਤੇ ਜੇ ਆਪਾਂ ਲੁਧਿਆਣਾ ਸਟੇਸ਼ਨ ਕੋਡ ਦੀ ਗੱਲ ਕਰੀਏ ਤੇ LDH ਇੱਥੇ ਆ ਸਟੇਸ਼ਨ ਕੋਡ ਹੈ। ਸੋ ਆਪਣਾ ਸਫ਼ਰ ਰਹੇਗਾ ਜਲੰਧਰ ਤੱਕ, ਜਲੰਧਰ ਸਿਟੀ ਤੱਕ ਆਪਣਾ ਇਹਦਾ ਸਫ਼ਰ ਰਹੇਗਾ। ਬਣੇ ਰਹੋ ਮੇਰੇ ਨਾਲ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਇਹ ਹੈ ਲੁਧਿਆਣਾ ਦਾ ਰੇਲਵੇ ਸਟੇਸ਼ਨ ਤੇ ਆਪਾਂ ਪਹੁੰਚ ਚੁੱਕੇ ਹਾਂ ਜੀ। 4 ਨੰਬਰ ਪਲੇਟਫਾਰਮ ਤੇ ਆਪਣੀ ਜਿਹੜੀ ਟ੍ਰੇਨ ਉਹ ਆ ਗਈ ਆ। ਤੇ ਇੱਥੇ ਜਿਹੜਾ ਰੈਨੋਵੇਸ਼ਨ ਦਾ ਕੰਮ ਉਹ ਜੋਰਾਂ ਸ਼ੋਰਾਂ ਤੇ, ਨਵੀਂ ਇਮਾਰਤ ਬਣ ਰਹੀ ਹੈ ਜੀ, ਨਾਟ ਰੈਨੋਵੇਸ਼ਨ, ਤੇ ਨਵਾਂ ਸਟੇਸ਼ਨ ਜਿਹੜਾ ਬਣ ਰਿਹਾ ਵਾ। ਕੰਸਟਰਕਸ਼ਨ ਵਰਕ ਬੜਾ ਤੇਜ਼ੀ ਨਾਲ ਇੱਥੇ ਉਹ ਚੱਲ ਰਿਹਾ ਹੈਗਾ। ਇਹ ਹੈ ਸਾਹਮਣੇ ਤੁਸੀਂ ਪਲੇਟਫਾਰਮ ਨੰਬਰ ਦੇਖ ਰਹੇ ਹੋ, 1, 2, 3, 4 ਨੰਬਰ ਤੇ ਆਪਣੀ ਜਿਹੜੀ ਪਹੁੰਚੀ ਹੈ ਜੀ ਗੱਡੀ। ਤੁਸੀਂ ਰਸ਼ ਦੇਖ ਰਹੇ ਹੋ ਕਿੰਨਾ ਰਸ਼ ਆ ਉੱਪਰ। ਆਪਣੀ ਟ੍ਰੇਨ ਜਿਹੜੀ ਸਰਬੱਤ ਦਾ ਭਲਾ ਪਲੇਟਫਾਰਮ ਨੰਬਰ 4 ਲੁਧਿਆਣਾ ਖੜੀ ਆ, ਆਹ ਦੇਖ ਸਕਦੇ ਹੋ ਤੁਸੀਂ। ਉਹ ਆਪਣੀ ਜਿਹੜੀ ਟ੍ਰੇਨ ਆ ਲੁਧਿਆਣੇ ਤੋਂ ਚੱਲ ਪਈ ਆ ਜੀ। ਇਹ ਹੈ ਲੁਧਿਆਣੇ ਦਾ ਰੇਲਵੇ ਸਟੇਸ਼ਨ।
ਸੋ ਗੱਲ ਕਰੀਏ ਤੇ ਆਪਾਂ ਜਿਹੜਾ ਲੁਧਿਆਣਾ ਦਾ ਇੱਧਰ ਸਾਹਮਣੇ ਸਟੇਸ਼ਨ ਸੀ, ਉਹ ਇਹਨਾਂ ਨੇ ਹੁਣ ਢਾਹ ਕੇ ਨਵਾਂ ਸਟੇਸ਼ਨ ਜਿਹੜਾ ਲੁਧਿਆਣੇ ਦਾ ਕਾਇਮ ਕਰ ਰਹੇ ਆ। ਤੇ ਆਹ ਜਿਹੜੇ ਸ਼ੈੱਡ ਪੁਰਾਣੇ, ਕਾਫੀ ਪੁਰਾਣੇ ਨੇ। ਸੋ ਸਾਹਮਣੇ ਤੁਸੀਂ ਜਿਹੜੇ ਸ਼ੈੱਡ ਦੇਖ ਰਹੇ ਹੋ, ਇਹ ਵੀ ਕਾਫੀ ਪੁਰਾਣੇ ਸਟੇਸ਼ਨ ਦੇ ਨਾਲ ਦੇ ਬਣੇ ਆ, ਅੰਗਰੇਜ਼ਾਂ ਦੇ ਦੌਰ ਦੇ ਜਿਹੜੇ ਉਹ ਬਣੇ ਹੋਏ ਆ। ਤੇ ਆਹ ਦੇਖੋ, ਕਾਫੀ ਵੱਡੀ ਰੇਲ ਦੀ ਜਿਹੜੀ ਆ ਕ੍ਰੇਨ ਹੈ ਜੀ। ਇਹ ਐਕਸੀਡੈਂਟ ਕਿਤੇ ਹੋਵੇ, ਉੱਥੇ ਇਹ ਇਹਨਾਂ ਨੂੰ ਜਿਹੜਾ ਇਸਤੇਮਾਲ ਕਰਦੇ ਆ। ਤੇ ਇਹ ਲੁਧਿਆਣਾ ਰੇਲਵੇ ਸਟੇਸ਼ਨ ਦਾ ਬੋਰਡ ਤੁਸੀਂ ਵੇਖ ਰਹੇ ਹੋ। ਤੇ ਇੱਕ ਸਾਹਮਣੇ ਜਿਹੜਾ ਹੈ ਗਡਾਊਨ ਨੇ ਰੇਲਵੇ ਦੇ, ਕਾਫੀ ਪੁਰਾਣੇ ਹੈਗੇ ਆ, ਇਹ ਦੇਖ ਸਕਦੇ ਹੋ ਡਾਟਾਂ ਵਾਲੇ ਇਹ ਜਿਹੜੇ ਆ ਗਡਾਊਨ ਬਣੇ ਹੋਏ ਆ। ਤੇ ਕਾਫੀ ਵੱਡਾ ਇਹ ਰੇਲਵੇ ਸਟੇਸ਼ਨ ਨਾਰਦਰਨ ਇੰਡੀਆ ਦਾ ਜਿਹੜਾ ਮੰਨਿਆ ਜਾਂਦਾ ਹੈਗਾ। ਇਹ ਹੈ ਸਾਹਮਣੇ ਘੰਟਾ ਘਰ ਲੁਧਿਆਣੇ ਦਾ, ਤੁਸੀਂ ਦੇਖ ਰਹੇ ਹੋ ਸ਼ੈੱਡਾਂ ਦੇ ਉੱਲੇ। ਸਾਹਮਣੇ ਹੈ ਲੁਧਿਆਣੇ ਦਾ ਸੁਸਾਇਟੀ ਪਲਾਜ਼ਾ। ਬਹੁਤ ਤਕੜੀ ਸਪੀਡ ਤੇ ਜਾ ਰਹੀ ਆ। ਲਾਡੋਵਾਲ ਪਹੁੰਚਣ ਵਾਲੇ ਆ ਆਪਾਂ, ਲਾਡੋਵਾਲ ਸਕਿਪ ਕਰ ਰਹੇ ਹਾਂ। ਸਿੱਧਾ ਸਿੱਧਾ ਸਟੇਸ਼ਨ ਹੈ ਜਲੰਧਰ ਸਿਟੀ, ਰੁਕਣ ਦਾ ਹੈ ਔਰ ਕਿਤੇ ਵੀ ਨਹੀਂ ਖੜਨੀ ਇਹ, ਜਿਵੇਂ ਫਿਲੌਰ ਹੋ ਗਿਆ, ਗੁਰਾਇਆ ਹੋ ਗਿਆ, ਤੇ ਇਹਨਾਂ ਥਾਵਾਂ 'ਤੇ ਬਿਲਕੁਲ ਨਹੀਂ ਖੜੇਗੀ। ਸੋ ਹੁਣ ਆ ਗਿਆ ਜੀ ਸਤਲੁਜ ਦਰਿਆ, ਇਹ ਸ਼ੁਰੂ ਹੋ ਗਿਆ ਇੱਥੋਂ ਦਰਿਆ। ਆ ਦੇਖ ਸਕਦੇ ਹੋ ਤੁਸੀਂ, ਦਰਿਆ ਦਾ ਕੰਢਾ ਇਹ, ਥੱਲੇ ਸਬਜ਼ੀਆਂ ਵਗੈਰਾ ਉੱਗੀਆਂ ਹੋਈਆਂ। ਤੇ ਆਹ ਦੇਖੋ ਇੱਧਰ ਕੁਛ ਦਰਿਆ ਦੇ ਥੱਲੇ ਟੈਂਟ ਵੀ ਲੱਗੇ ਹੋਏ ਆ। ਸੋ ਇੱਥੇ ਕੋਈ ਪ੍ਰੋਗਰਾਮ ਹੋਏਗਾ ਜਾਂ ਹੋ ਕੇ ਹਟਿਆ ਹੋਣਾ, ਦੇਖ ਰਹੇ ਹੋ ਤੁਸੀਂ। ਤੇ ਹੁਣ ਦਰਿਆ ਦੇ ਵਿੱਚ ਜਿਹੜਾ ਪਾਣੀ ਥੋੜ੍ਹਾ ਹੈਗਾ, ਮੱਝਾਂ ਕਿਵੇਂ ਨਹਾ ਰਹੀਆਂ ਦੇਖੋ, ਘੋੜੇ ਵੀ ਵਿੱਚ ਫਿਰਦੇ ਆ, ਲੋਕ ਇੱਧਰ ਨਹਾ ਵੀ ਰਹੇ ਆ। ਸੋ ਇਸ ਦਰਿਆ ਨੇ ਜਦੋਂ ਹੜ੍ਹ ਆਏ ਸੀ ਪਿਛਲੇ 2 ਮਹੀਨੇ ਪਹਿਲਾਂ, ਕਿੰਨੀ ਤਬਾਹੀ ਇਹਨਾਂ ਹੜ੍ਹਾਂ ਨੇ ਜਿਹੜੀ ਉਹ ਮਚਾਈ ਸੀਗੀ।
ਇੱਥੇ ਤੱਕ ਇਹ ਦਰਿਆ ਸੀਗਾ। ਲਓ ਜੀ, ਇਹ ਆਪਾਂ ਦਰਿਆ ਲੰਘੇ ਆਏ ਹਾਂ ਹੁਣ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ PPA Phillaur, Punjab police academy, ਜਿੱਥੇ ਕਿ ਹੌਲਦਾਰ ਤੋਂ ਲੈ ਕੇ IPS ਨੂੰ ਜਿਹੜੀ ਆ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਪੁਲਿਸ ਟ੍ਰੇਨਿੰਗ ਜਿਹੜਾ ਅਕੈਡਮੀ ਆ, ਇਹ ਸਾਹਮਣੇ ਇਹਦਾ ਪਾਰਟ ਆ। ਸਾਹਮਣੇ ਦੇ ਪਿਛਲੇ ਪਾਸੇ ਜਿਹੜਾ ਉਹ ਆ ਪੁਲਿਸ, ਜਿਹੜਾ ਪੰਜਾਬ ਪੁਲਿਸ ਅਕੈਡਮੀ ਆ। ਤੇ ਇੱਧਰ ਸਟੱਡ ਹਾਊਸ ਵੀ ਹੈਗਾ ਸਾਹਮਣੇ ਆ, ਜਿਹੜਾ ਛੱਪਰ ਪਏ ਹੋਏ ਆ ਤੇ ਟੀਨਾਂ ਪਈਆਂ, ਇਹ ਸਾਰਾ ਸਟੱਡ ਹਾਊਸ ਆ। ਉਹਦੇ ਪਿਛਲੇ ਪਾਸੇ ਟ੍ਰੇਨਿੰਗ ਸੈਂਟਰ ਉਹ ਹੈਗਾ। ਇਹ ਸਟੱਡ ਹਾਊਸ ਆ ਜੀ। ਤੇ ਸਾਰਾ ਇਹ ਏਰੀਆ ਤੁਸੀਂ ਵੇਖ ਸਕਦੇ ਹੋ, ਅਕੈਡਮੀ ਦਾ ਹੀ ਏਰੀਆ ਹੈਗਾ। ਤੇ ਨਾਲ ਆਪਾਂ ਫਿਲੌਰ ਦੇ ਵਿੱਚ ਪਹੁੰਚ ਗਏ ਹਾਂ। ਸਾਹਮਣੇ ਕਿਲ੍ਹਾ ਫਿਲੌਰ ਵਾਲਾ ਦੇਖ ਰਿਹਾ ਹੋਣਾ ਵਿੱਚ ਤੁਹਾਨੂੰ ਸ਼ਾਇਦ। ਫਿਲੌਰ ਜੰਕਸ਼ਨ ਤੇ ਆਪਾਂ ਪਹੁੰਚ ਗਏ ਹਾਂ। ਇਹ ਹੈ ਸਾਹਮਣੇ 1 ਨੰਬਰ ਪਲੇਟਫਾਰਮ ਫਿਲੌਰ ਦਾ। ਸਕਿਪ ਕਰ ਰਹੀ ਹੈ, ਸ਼ਾਇਦ ਇੱਥੇ ਰੁਕ ਜਾਵੇ ਕਿਉਂਕਿ ਇਹ ਤਾਂ ਸਟੇਸ਼ਨ ਹੈ ਨਹੀਂ ਅੱਗੇ, ਇਹਨੂੰ ਸਿਗਨਲ ਨਹੀਂ ਹੋਣਾ, ਇਸ ਕਰਕੇ ਫਿਲੌਰ ਇਹ ਰੁਕ ਰਹੀ ਆ। ਲਓ ਜੀ, ਰੁਕ ਗਈ ਫਿਲੌਰ ਦੇ ਸਟੇਸ਼ਨ 'ਤੇ। ਇਹ ਵੀ ਅੰਗਰੇਜ਼ਾਂ ਦੇ ਦੌਰ ਦਾ ਜਿਹੜਾ ਸਟੇਸ਼ਨ ਆ, ਤੁਹਾਨੂੰ ਦਿਖਾਵਾਂਗੇ ਕਿ ਚੱਲਦੀ ਜਾਊਗੀ। ਇਹ ਕੋਈ ਟ੍ਰੇਨ ਉਹ ਪਾਸ ਕਰ ਰਹੀ ਹੈ, ਮਾਲ ਗੱਡੀ ਜਿਹੜੀ ਹੈ ਪਾਸ ਕਰ ਰਹੀ ਹੈ। ਸੋ ਚੱਲ ਪਈ ਆ ਪਲੇਟਫਾਰਮ ਨੰਬਰ 2 ਤੋਂ ਆਪਾਂ ਉੱਤੇ ਉੱਤੇ ਆਪਣੀ ਇਹ ਟ੍ਰੇਨ ਇਹ ਰੁਕ ਗਈ ਸੀਗੀ। ਤੇ ਦੇਖ ਰਹੇ ਹੋ ਡਾਟਾ ਵਾਲਾ ਅੰਗਰੇਜ਼ਾਂ ਦੇ ਦੌਰ ਦਾ ਇਹ ਰੇਲਵੇ ਸਟੇਸ਼ਨ ਬਣਿਆ ਹੋਇਆ। ਉੱਪਰ ਦੇਖੋ ਕਿੰਨੀਆਂ ਸੋਹਣੀਆਂ ਛੱਤਾਂ, ਜਿੱਦਾਂ ਦਾ ਪਟਿਆਲਾ ਰੇਲਵੇ ਸਟੇਸ਼ਨ। ਤਕਰੀਬਨ ਸਟੇਸ਼ਨ ਜਿਹੜੇ ਆ ਸਾਰੇ ਇੱਦਾਂ ਦੇ ਬਣੇ ਹੋਏ ਆ ਪੁਰਾਣੇ ਅੰਗਰੇਜ਼ਾਂ ਦੇ ਦੌਰ ਦੇ।
ਤੇ ਅੱਗੇ ਕੋਈ ਗੱਡੀ ਗਈ ਹੋਈ ਹੈ, ਤਾਂ ਕਰਕੇ ਇਹ ਇੱਥੇ ਰੁਕ ਗਈ ਸੀ। ਉਹ ਇਹ ਹੈ ਸਟੇਸ਼ਨ ਫਿਲੌਰ ਦਾ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਸਟੇਸ਼ਨ ਇਹ ਬਣਿਆ ਹੋਇਆ। ਇੱਕ ਨੰਬਰ ਪਲੇਟਫਾਰਮ, ਜਿੱਧਰ ਪਲੇਟਫਾਰਮ ਹੁੰਦਾ ਉੱਧਰ ਇੱਕ ਨੰਬਰ ਜਿਹੜਾ ਸਟੇਸ਼ਨ ਹੁੰਦਾ ਜੀ। ਜਿੱਦਾਂ ਸਟੇਸ਼ਨ ਆ ਉਹਦੇ ਉੱਤੇ ਹੀ ਇੱਕ ਨੰਬਰ ਜਿਹੜਾ ਪਲੇਟਫਾਰਮ ਹੋਵੇਗਾ। ਇਹ ਅੰਗਰੇਜ਼ਾਂ ਦੇ ਦੌਰ ਦੇ ਬਾਅਦ ਰੈਨੋਵੇਸ਼ਨ ਦੇ ਨਾਲ ਇਹਦੇ ਸ਼ੀਸ਼ੇ ਵਗੈਰਾ ਦੇਖ, ਦਰਵਾਜ਼ੇ ਵਗੈਰਾ ਜਿਹੜੇ ਆ ਚੇਂਜ ਕੀਤੇ ਹੋਏ ਨੇ। ਤੇ ਚੱਲਦੇ ਹਾਂ ਆਪਾਂ ਅੱਗੇ, ਮਿਲਦੇ ਹਾਂ ਤੁਹਾਨੂੰ ਜਲੰਧਰ ਸਿਟੀ ਰੇਲਵੇ ਸਟੇਸ਼ਨ 'ਤੇ। ਸੋ ਆਹ ਪੁਰਾਣੇ ਟਾਟਾਂ ਵਾਲੇ ਦੇਖ ਸਕਦੇ ਹੋ ਤੁਸੀਂ, ਢਾਏ ਪਏ ਆ। ਇਹ ਕੁਛ ਹੋਰ ਨਵਾਂ ਬਣਾਉਣਾ ਹੋਣਾ। ਦੇਖੋ ਕਿੰਨਾ ਮਜ਼ਬੂਤੀ ਨਾਲ ਮੱਡ ਦੇ ਵਿੱਚ ਬਣਿਆ ਹੋਇਆ। ਇਹ ਰੇਲਵੇ ਪੁਲਿਸ ਦਾ ਚੌਂਕੀ ਹੈਗੀ ਇੱਥੇ। ਸੋ ਚੱਲਦੇ ਅੰਦਰ ਵੀ ਦੇਖ ਰਹੇ ਹਾਂ। ਚਹੇੜੂ ਰੇਲਵੇ ਸਟੇਸ਼ਨ ਸਕਿਪ ਕਰ ਰਹੇ ਹਾਂ ਆਪਾਂ। ਇਹ ਕਾਫੀ ਵੱਡਾ ਪਲੇਟਫਾਰਮ ਚਹੇੜੂ ਦਾ। ਸੋ ਜਲੰਧਰ ਕੈਂਟ ਦੇ ਨੇੜੇ ਇਹ ਸਲੋ ਚੱਲੀ ਆ, ਦੇਖਦੇ ਹਾਂ। ਸੋ ਆਪਾਂ ਜਲੰਧਰ ਸਿਟੀ ਰੇਲਵੇ ਸਟੇਸ਼ਨ 'ਤੇ ਪਹੁੰਚਣ ਵਾਲੇ ਹਾਂ। ਜਲੰਧਰ ਸ਼ਹਿਰ ਦੇ ਵਿੱਚ ਐਂਟਰ ਹੋ ਗਿਆ। ਇਹ ਆਟੋਮੈਟਿਕ ਵਾਸ਼ਿੰਗ ਲਾਈਨ, ਉੱਤਰ ਰੇਲਵੇ ਜਲੰਧਰ ਸ਼ਹਿਰ, ਟ੍ਰੇਨ ਸੈੱਟ ਡਿਪੂ। ਸੋ ਇਸ ਤਰ੍ਹਾਂ ਇਹ ਜਲੰਧਰ ਦੀ ਯਾਰਡ ਦੇ ਵਿੱਚ ਬਣੇ ਹੋਏ ਆ ਇਸ ਤਰ੍ਹਾਂ ਦੇ ਆਟੋਮੈਟਿਕ ਵਾਸ਼ਿੰਗ ਸਟੇਸ਼ਨ। ਸੋ ਪਹੁੰਚ ਚੁੱਕੇ ਹਾਂ ਆਪਾਂ ਜਲੰਧਰ ਸ਼ਹਿਰ ਜੰਕਸ਼ਨ ਤੇ ਉੱਪਰ। ਦੇਖ ਰਹੇ ਹੋ ਤੁਸੀਂ ਜਲੰਧਰ ਸ਼ਹਿਰ ਦਾ ਰੇਲਵੇ ਸਟੇਸ਼ਨ। ਸੋ 385 ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਇਹ ਜਲੰਧਰ ਸ਼ਹਿਰ ਪਹੁੰਚੀ ਹੈ ਤੇ ਬਾਕੀ ਲੋਹੀਆਂ ਖਾਸ ਪਹੁੰਚੇਗੀ 437 ਕਿਲੋਮੀਟਰ ਪੂਰਾ ਕਰਨ ਤੋਂ ਬਾਅਦ। ਇਹ ਜਲੰਧਰ ਸ਼ਹਿਰ ਤੋਂ ਅੱਗੇ ਯਾਨੀ ਕਿ ਲੋਹੀਆਂ ਖਾਸ ਪਹੁੰਚੂਗੀ। ਦਿੱਲੀ ਤੋਂ ਚੱਲਣ ਦਾ ਸਵੇਰੇ ਸਮਾਂ ਹੈ ਜਾਂ 7 ਵਜੇ ਤੇ 385 ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਇਹ ਪਲੇਟਫਾਰਮ ਨੰਬਰ 1 ਜਲੰਧਰ ਸ਼ਹਿਰ 'ਤੇ ਪਹੁੰਚ ਚੁੱਕੀ ਹੈ ਜੀ। 22479 ਆਪਣੀ ਸਰਬੱਤ ਦਾ ਭਲਾ ਜਲੰਧਰ ਸਿਟੀ ਪਹੁੰਚ ਚੁੱਕੀ ਆ। ਸੋ ਯਾਤਰੀ ਕਾਫੀ ਇਸ ਟ੍ਰੇਨ ਦੀ ਵੇਟ 'ਤੇ, ਜਿਨ੍ਹਾਂ ਨੇ ਲੋਹੀਆਂ ਖਾਸ ਕਪੂਰਥਲਾ ਜਾਣਾ ਹੈ, ਉਹਨਾਂ ਵਾਸਤੇ ਟ੍ਰੇਨ ਪਹੁੰਚ ਚੁੱਕੀ ਆ। ਸੋ ਇਹ ਹੈ ਆਪਣੇ ਸਰਬੱਤ ਦਾ ਭਲਾ ਮੋਗਾ ਇੰਟਰਸਿਟੀ ਐਕਸਪ੍ਰੈਸ ਲਿਖਿਆ ਹੋਇਆ ਇੱਥੇ ਹੈ ਤੇ ਸਰਬੱਤ ਦਾ ਭਲਾ ਹੈ।
ਸੋ ਇਸ ਦੇ ਨਾਲ ਆਪਾਂ ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਅਗਲਾ ਨੋਟੀਫਿਕੇਸ਼ਨ ਮਿਲ ਸਕੇ। ਤੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਆਗਿਆ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਰੱਬ ਰਾਖਾ, ਚੜ੍ਹਦੀ ਕਲਾ।